ਇੱਥੇ ਜਦੋਂ ਆਪਾਂ ਸਕੂਟਰ ਤੇ ਬਾਈਕ ਤੇ ਕਿਸੇ ਵੀ ਜਾਂਦੇ ਆ ਤੇ ਬਬਲਿੰਗ ਹੁੰਦੀ ਆ, ਤੇ ਹੁਣ ਤੱਕ ਮੇਰਾ ਖਿਆਲ ਹੈ ਵੀ ਘੱਟੋ ਘੱਟ ਵੀ 50-60 ਐਕਸੀਡੈਂਟ ਹੋ ਚੁੱਕੇ ਆ। ਲੋਕਾਂ ਦੇ ਮਾਮੂਲੀ ਸੱਟਾਂ ਵੀ, ਜ਼ਿਆਦਾ ਸੱਟਾਂ ਵੀ ਲੱਗੀਆਂ।
ਸਾਰੇ ਦੁਕਾਨਾਂ ਵਾਲੇ ਬਹੁਤ ਦੁਖੀ ਆ ਐਮਐਲਏ ਦੀ ਗਲਤੀ ਕਰਕੇ। ਜੇ ਉਹਨੇ ਫੋਟੋ ਕਰਵਾਉਣੀ ਸੀ, 2 ਮਹੀਨੇ ਠਹਿਰ ਕੇ ਕਰਵਾ ਲੈਂਦਾ।
ਸਤਿ ਸ਼੍ਰੀ ਅਕਾਲ ਜੀ, citiinfo news ਦੇ ਵਿੱਚੋਂ ਮੈਂ ਕਮਲਜੀਤ ਕੌਰ ਆਪਣੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਲੰਗੜੋਆ ਤੋਂ Nawanshahr ਰੋਡ ਦੇ ਉੱਤੇ, ਜਿਹੜਾ ਕਿ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ। ਸੜਕ ਪੱਟੀ ਹੋਈ ਹੈ, ਕੰਮ ਚੱਲ ਰਿਹਾ ਹੈ, ਕੰਮ ਕਿਸੇ ਕਾਰਨਾਂ ਕਰਕੇ ਬੰਦ ਹੈ। ਉਸ ਦੀ ਵਜ੍ਹਾ ਜਾਣਨ ਲਈ ਅੱਜ ਅਸੀਂ ਇੱਥੇ ਦੁਕਾਨਦਾਰਾਂ ਨੂੰ ਤੇ ਕੁਝ ਪਿੰਡ ਵਾਸੀਆਂ ਨੂੰ ਅਸੀਂ ਮਿਲਣ ਆਏ ਹਾਂ। ਆਜੋ ਆਓ ਮਿਲਦੇ ਹਾਂ ਉਹਨਾਂ ਨੂੰ, ਦੇਖਦੇ ਹਾਂ ਕਿ ਉਹਨਾਂ ਦੀਆਂ ਕੀ ਕੀ ਪ੍ਰੋਬਲਮਸ ਹੈ ਨਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਲੰਗੜੋਏ ਪਿੰਡ ਦੇ ਸਰਪੰਚ ਗੁਰਦੇਵ ਸਿੰਘ ਜੀ ਦੇ ਨਾਲ ਕਿ ਸੜਕ ਦੇ ਪੱਟੇ ਹੋਣ ਦੇ ਨਾਲ ਲੋਕਾਂ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਾਂ ਦੁਕਾਨਦਾਰਾਂ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਓ ਗੱਲਬਾਤ ਕਰਦੇ ਹਾਂ ਗੁਰਦੇਵ ਸਿੰਘ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਸਰ citiinfo news ਤੋਂ ਆਏ ਹਾਂ। ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ ਕਿ ਇਹ ਜੋ ਕੰਸਟਰਕਸ਼ਨ ਦਾ ਕੰਮ ਹੈ ਚੱਲ ਰਿਹਾ ਹੈ, ਇਹ ਕਿੰਨੇ ਦਿਨਾਂ ਤੋਂ ਸੜਕ ਪੱਟੀ ਹੋਈ ਹੈ ਤੇ ਕਿੰਨੇ ਦਿਨਾਂ ਤੋਂ ਇਹ ਕੰਮ ਚੱਲ ਰਿਹਾ ਹੈ?
ਮੈਡਮ ਦੇਖੋ, ਦੀਵਾਲੀ ਤੋਂ ਤਕਰੀਬਨ 15 ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਇਹ ਸਾਨੂੰ ਪਿੰਡ ਦੀ ਪੰਚਾਇਤ ਨੂੰ ਬਿਲਕੁਲ ਨਹੀਂ ਉਹਨਾਂ ਨੇ ਭਰੋਸਾ ਲਿਆ ਵੀ ਤੁਹਾਡੇ ਪਿੰਡ ਤੋਂ ਹੀ ਸੜਕ ਪੱਟਣ ਲੱਗੇ ਆ। ਦੀਵਾਲੀ ਤੋਂ 15 ਦਿਨ ਪਹਿਲਾਂ ਇਹ ਸੜਕ ਪੱਟਣੀ ਸ਼ੁਰੂ ਕਰ ਦਿੱਤੀ ਇਹਨਾਂ ਨੇ। ਉਸ ਤੋਂ ਬਾਅਦ ਤੁਸੀਂ ਦੇਖ ਹੀ ਰਹੇ ਹੋ ਵੀ ਇਹ ਸੜਕ ਦਾ ਪੱਟਣ ਦਾ ਤਰੀਕਾ ਕੀ ਆ। ਇੱਥੇ ਜਦੋਂ ਆਪਾਂ ਸਕੂਟਰ ਤੇ ਬਾਈਕ ਤੇ ਕਿਸੇ ਵੀ ਜਾਂਦੇ ਆ ਤੇ ਬਬਲਿੰਗ ਹੁੰਦੀ ਆ, ਤੇ ਹੁਣ ਤੱਕ ਮੇਰਾ ਖਿਆਲ ਹੈ ਵੀ ਘੱਟੋ ਘੱਟ ਵੀ 50-60 ਐਕਸੀਡੈਂਟ ਹੋ ਚੁੱਕੇ ਆ। ਲੋਕਾਂ ਦੇ ਮਾਮੂਲੀ ਸੱਟਾਂ ਵੀ, ਜ਼ਿਆਦਾ ਸੱਟਾਂ ਵੀ ਲੱਗੀਆਂ। ਔਰ ਇਹਦੇ ਨਾਲ ਸਾਡੇ ਪਿੰਡ ਨੂੰ ਸਭ ਤੋਂ ਵੱਡੀ ਦਿੱਕਤ ਜਿਹੜੀ ਆ ਰਹੀ ਆ ਵੀ ਮਿੱਟੀ ਘੱਟਾ ਉੱਡ ਕੇ ਸਾਰੀਆਂ ਦੁਕਾਨਾਂ, ਦੀਵਾਲੀ ਨੂੰ ਵੀ ਲੋਕਾਂ ਦਾ ਜਿਹੜਾ ਧੰਦਾ ਉਹ ਚੌਪਟ ਹੋ ਗਿਆ। ਉਸ ਤੋਂ ਇਲਾਵਾ ਰੋਜ਼ ਦਾ ਜਾਣਾ ਨਾ ਪਿੰਡ ਦੇ ਵਿੱਚੋਂ ਸੜਕ ਲੰਘ ਰਹੀ ਆ ਔਰ ਪਿੰਡ ਦੇ ਲੋਕ ਬਹੁਤ ਹੀ ਪਰੇਸ਼ਾਨ ਆ। ਅਸੀਂ ਸਰਕਾਰ ਨੂੰ ਵਾਰ-ਵਾਰ ਅਪੀਲਾਂ ਵੀ ਕਰ ਚੁੱਕੇ ਆ, ਪ੍ਰੈਸ ਰਾਹੀਂ ਵੀ ਅਪੀਲ ਕਰ ਚੁੱਕੇ ਆ ਕਿ ਇਹ ਸੜਕ ਜਿਹੜੀ ਪੱਟੀ ਆ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ।
ਤੁਹਾਨੂੰ ਕੀ ਲੱਗਦਾ ਹੈ ਕਿ ਕੀ ਵਜ੍ਹਾ ਹੈ ਜਿਹੜਾ ਕੰਮ ਬੰਦ ਕੀਤਾ ਗਿਆ ਹੈ ਜਾਂ ਕੰਮ ਰੁਕਿਆ ਹੋਇਆ ਹੈ? ਕੀ ਵਜ੍ਹਾ ਹੈ ਇਹਦੇ ਡਿਲੇ ਹੋਣ ਦੀ ਜਾਂ ਇਹਦੇ ਲੇਟ ਹੋਣ ਦੀ ਕੀ ਵਜ੍ਹਾ ਹੈ?
ਦੇਖੋ, ਇਹਦੇ ਬਾਰੇ 'ਚ ਮੈਨੂੰ ਪਤਾ ਲੱਗਾ ਮੇਰੇ ਪਿੰਡ ਦੇ ਦੁਕਾਨਦਾਰ ਸਾਰੇ ਐਮਐਲਏ ਸਾਹਿਬ ਨੂੰ ਮਿਲ ਕੇ ਆਏ ਆ ਵੀ ਇਹਨੂੰ ਜੀ ਜਲਦੀ ਤੋਂ ਜਲਦੀ ਬਣਾਇਆ ਜਾਵੇ। ਲੇਕਿਨ ਜੋ ਮੇਰੇ ਨੋਟਿਸ ਵਿੱਚ ਆਈ ਆ ਗੱਲ, ਉਹਨਾਂ ਨੇ ਕਿਹਾ ਜੀ ਵੀ ਜਿਹੜਾ ਪਲਾਂਟ ਹੈਗਾ ਪ੍ਰੀਮਿਕਸ ਬਣਾਉਣ ਵਾਲਾ ਉਹ ਪੱਟ ਹੋ ਗਿਆ, ਦੁਬਾਰਾ ਨਵਾਂ ਪਲਾਂਟ ਬਣੂਗਾ, ਉਸ ਤੋਂ ਬਾਅਦ ਮਤਲਬ ਇਹ ਜਿਹੜੀ ਸ਼ੁਰੂ ਹੋ ਗਈ ਬਣਨੀ। ਉਹਨਾਂ ਨੇ ਕਿਹਾ ਦੀਵਾਲੀ ਤੋਂ ਬਾਅਦ ਸ਼ੁਰੂ ਕਰਾਂਗੇ। ਲੇਕਿਨ ਜੋ ਮੈਂ ਜੱਜਮੈਂਟ ਲਾ ਰਿਹਾ, ਕਿਉਂਕਿ ਮੈਂ ਵੀ ਇੱਕ ਮੁਲਾਜ਼ਮ ਰਿਟਾਇਰ ਹੋਇਆ, ਮੈਨੂੰ ਪਤਾ ਕਿ ਕੰਮ ਕਿੱਦਾਂ ਹੁੰਦੇ ਆ, ਮੈਨੂੰ ਤਾਂ ਇਹ ਸ਼ੱਕ ਪੈਂਦੀ ਆ ਕਿ ਇਹਦਾ ਹਜੇ ਠੇਕਾ ਹੀ ਨਹੀਂ ਹੋਇਆ।
ਇਹ ਇੱਕ ਪੋਲੀਟੀਕਲ ਸਟੰਟ ਸੀਗਾ ਵੀ ਇੱਕ ਪਾੜੀ ਪੱਟ ਕੇ ਸਿੱਟ ਦਿਓ ਇਹਨੂੰ, ਫਿਰ ਦੇਖੀ ਜਾਓ ਕੀ ਹੁੰਦਾ।
ਉਹੀ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਇਹ ਸਿਰਫ ਜੋ ਇੱਕ ਪੋਲੀਟੀਕਲ ਸਟੰਟ ਦਾ ਨਾਮ ਤੁਸੀਂ ਦੇ ਰਹੇ ਆ, ਕਿ ਇਹ ਸਿਰਫ ਵੋਟਾਂ ਕਰਕੇ ਹੀ ਲੋਕਾਂ ਨੂੰ
ਵੋਟਾਂ ਦੇ ਮੂਹਰੇ ਹੁੰਦਾ ਹੀ ਹੈ ਸਾਰਾ ਕੁਝ, ਜੋ ਕੁਝ ਹੁੰਦਾ ਵੋਟਾਂ ਦੇ ਮੂਹਰੇ ਹੁੰਦਾ। ਇਸ ਕਰਕੇ ਜੇ ਉਹਨਾਂ ਨੂੰ ਇੰਨੀ ਲੋਕਾਂ ਨਾਲ ਹਮਦਰਦੀ ਸੀਗੀ ਤਾਂ ਇਸ ਰੋਡ ਨੂੰ ਸੈਂਟਰ ਚੋਂ ਇੱਕ ਪਾਸਾ ਪਹਿਲਾਂ ਪੱਟ ਲੈਂਦੇ, ਫਿਰ ਉਹਨੂੰ ਬਣਾ ਦੇ, ਫਿਰ ਦੂਸਰਾ ਪੱਟ ਪਾਸਾ ਲੈਂਦੇ, ਚੱਲਦਾ ਤਾਂ ਰਹਿੰਦਾ ਪਾਸਾ ਜਿਹੜਾ ਸੀਗਾ। ਹੁਣ ਇਹਨਾਂ ਨੇ ਸਾਰੀ ਦੀ ਸਾਰੀ ਟੋਟਲ ਦੀ ਟੋਟਲ ਜਿਹੜੀ ਸੜਕ ਪੱਟ ਦਿੱਤੀ ਆ। ਲੋਕਾਂ ਕੋਈ ਆਪਸ਼ਨ ਹੈ ਨਹੀਂ। Nawanshahr ਨੂੰ ਜਾਣਾ, ਕੋਸ਼ਿਸ਼ ਕਰਦੇ ਆ ਬਾਈਪਾਸ ਹੋ ਕੇ ਅਸੀਂ ਇੰਨਾ ਮਤਲਬ 4-5 ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ ਸਾਨੂੰ, ਲੇਕਿਨ ਇਹ ਬੜੀ ਦਿੱਕਤ ਆ ਰਹੀ ਆ।
ਤੁਸੀਂ ਮਤਲਬ ਕਿ ਲੋਕਾਂ ਵੱਲੋਂ ਕੀ ਅਪੀਲ ਕਰਨਾ ਚਾਹੁੰਦੇ ਆ ਕਿ ਸਰਕਾਰ ਨੂੰ ਕਿ ਇਹ ਕੰਮ ਜਿਹੜਾ ਆ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ ਜਾਂ ਕੀ ਕਦਮ ਚੁੱਕੇ ਜਾਣ, ਕੀ ਅਪੀਲ ਕਰਨਾ ਚਾਹੁੰਦੇ ਆ ਸਰਕਾਰ ਨੂੰ?
ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਆ ਵੀ ਅਸੀਂ ਮਤਲਬ ਇਹ ਨਹੀਂ ਕਹਿੰਦੇ ਵੀ ਸਰਕਾਰ ਮਾੜਾ ਕੰਮ ਕਰ ਰਹੀ ਆ, ਸਰਕਾਰ ਨੇ ਕੁਝ ਸੋਚ ਕੇ ਇਹ ਸੜਕ ਪੱਟੀ ਆ, ਲੇਕਿਨ ਜੇ ਪੱਟੀ ਆ ਤਾਂ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਤਾਂ ਕਿ ਜਿਹੜੇ ਲੋਕਾਂ ਨੂੰ ਰੋਜ਼ ਦੀਆਂ ਪ੍ਰੋਬਲਮ ਆਉਂਦੀਆਂ ਉਹਨਾਂ ਤੋਂ ਸਾਨੂੰ ਨਿਜਾਤ ਮਿਲ ਸਕੇ।
ਤੇ ਕਿੰਨੇ ਕੁ ਐਕਸੀਡੈਂਟ ਕੇਸ ਜਿਹੜੇ ਤੁਹਾਡੀ ਨੌਲੇਜ ਦੇ ਵਿੱਚ ਆਏ ਆ ਕਿ ਇੱਥੇ ਲੋਕੀ ਤੇ ਕਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਆ, ਕੀ ਉਹਨਾਂ ਦੀ ਸਮੱਸਿਆ ਉਹਨਾਂ ਦੀ?
ਕਈ ਜਿਹੜੇ ਐਕਸੀਡੈਂਟ ਹੋਏ ਆ, ਕਿਸੇ ਦੇ ਮਾਮੂਲੀ ਸੱਟ ਲੱਗੀ, ਕਿਸੇ ਦੇ ਜ਼ਿਆਦਾ ਸੱਟ ਲੱਗੀ ਆ, ਕੋਈ ਹਸਪੀਟਲ ਜਾਂ ਕੋਈ ਪ੍ਰਾਈਵੇਟ ਹਸਪੀਟਲ 'ਚ ਹੈ। ਇਸੇ ਕਰਕੇ ਮਤਲਬ ਇਹ ਰੋਜ਼ਾਨਾ ਦੀ ਗੱਲ ਹੈ, ਇਹ ਇੱਕ ਦਿਨ ਦਾ ਕੰਮ ਨਹੀਂ ਹੈਗਾ। ਅਸੀਂ ਵੀ ਹੁਣ ਕੋਸ਼ਿਸ਼ ਕਰਦੇ ਹਾਂ, ਸਾਡਾ ਡੇਲੀ ਜਾਣਾ ਆਉਣਾ Nawanshahr ਨੂੰ ਹਰੇਕ ਪਿੰਡ ਦਾ ਇੱਥੋਂ, ਤੇ ਉਹ ਬੰਦੇ ਪਤਾ ਨਹੀਂ ਕਿਵੇਂ ਮਜਬੂਰੀ 'ਚ ਕਈਆਂ ਨੇ ਤਾਂ ਰੋਕ ਕੇ ਦਿੱਤਾ ਵੀ ਜਿੰਨਾ ਚਿਰ ਬਣਦੀ ਨਹੀਂ ਜਾਂਦੇ, ਬਿਨਾਂ ਵਜ੍ਹਾ ਜਾਵਾਂਗੇ ਸੱਟ ਲੱਗੂਗੀ ਘਰ ਬੈਠਾਂਗੇ। ਇਸ ਕਰਕੇ ਮੇਰੀ ਸਰਕਾਰ ਨੂੰ ਇਹੀ ਅਪੀਲ ਆ ਵੀ ਇਹਨੂੰ ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ ਇਹਨੂੰ ਜਲਦੀ ਜਲਦੀ ਬਣਾਇਆ ਜਾਵੇ ਤਾਂ ਕਿ ਜਿਹੜੇ ਲੋਕ ਆ ਉਹ ਐਕਸੀਡੈਂਟ ਹੋਣ ਤੋਂ ਬਚ ਸਕਣ।
ਇਹ ਸਨ ਲੰਗੜੋਆ ਪਿੰਡ ਦੇ ਸਰਪੰਚ ਗੁਰਦੇਵ ਸਿੰਘ ਜੀ ਤੇ ਇੱਥੇ ਦੇ ਦੁਕਾਨਦਾਰ ਢਾਬਾ ਬਡਵਾਲ ਢਾਬਾ, ਇਹਨਾਂ ਦੇ ਮਾਲਕ ਦੇ ਨਾਲ ਗੱਲ ਕਰਦੇ ਕਿ ਉਹਨਾਂ ਨੂੰ ਐਜ਼ ਅ ਦੁਕਾਨਦਾਰ ਉਹਨਾਂ ਨੂੰ ਕੀ ਪ੍ਰੋਬਲਮਸ ਆ ਰਹੀਆਂ ਨੇ ਸੜਕ ਦੇ ਪੱਟੇ ਹੋਣ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਇੱਕ ਸਤਿ ਸ਼੍ਰੀ ਅਕਾਲ ਜੀ ਨਿਊਜ਼ ਚੈਨਲ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਆਏ ਦਾ। ਦੇਖੋ, ਗਾਹਕ ਜਿਹੜਾ ਡਰਦਾ ਮਾਰਾ ਨਹੀਂ ਆਉਣ ਡਿਆ ਹੈਗਾ, ਗੰਦਗੀ ਜ਼ਿਆਦਾ ਉੱਡਦੀ ਆ। ਜੇ ਕੋਈ ਚੀਜ਼ ਬਣਾਉਂਦੇ ਆ, ਮਿੱਟੀ ਘੱਟਾ ਪੈਂਦਾ ਆ, ਨਹੀਂ ਆਉਂਦਾ ਹੈਗਾ। ਜੇ ਇਹ ਰੋਡ ਦੇ ਉੱਪਰ ਚੜ੍ਹਦਾ ਆ ਤੇ ਰੋਡ ਖਰਾਬ ਹੋਣ ਕਰਕੇ ਤੇ ਉਹ ਡਿੱਗ ਜਾਂਦਾ ਆ। ਘੱਟੋ ਘੱਟ ਵੀ ਅਸੀਂ MLA ਸਾਹਿਬ ਕੋਲ ਵੀ ਜਾ ਕੇ ਆਏ ਆ, ਸਾਰੀ ਮਾਰਕੀਟ ਜਾ ਕੇ ਆਈ ਆ ਵੀ ਇਹਨੂੰ ਪਾਣੀ ਸਿੱਟਿਆ ਜਾਵੇ ਜਾਂ ਇਹਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ। ਅਸੀਂ ਸਰਕਾਰੀ ਹਸਪਤਾਲ ਜਾ ਕੇ ਆਏ ਆ, 120 ਬੰਦਿਆਂ ਦੀ ਗਿਣਤੀ ਹੋਈ ਆ ਜੀ ਉੱਥੇ ਜਿਹੜੇ ਇਸ ਰੋਡ 'ਤੇ ਫੱਟੜ ਹੋਏ ਆ। ਦੀਵਾਲੀ ਤੋਂ ਬਾਅਦ 'ਚੋਂ ਜਿਹੜੇ ਫੱਟੜ ਹੋਏ ਆ ਉਹ ਕਹਿ ਨਹੀਂ ਸਕਦੇ ਹੈਗੇ। ਜੇ ਆਪਾਂ ਹੁਣ 10 ਰੁਪਏ ਦੀ ਚੀਜ਼ ਵੀ ਲੈਣ ਜਾਣਾ ਲੰਗੜੋਏ ਤੋਂ, ਮਾਰਕੀਟ ਵੱਡੀ ਆ, ਲੰਗੜੋਆ ਸ਼ਹਿਰ ਹੋਇਆ ਇੱਕ, ਜੇ ਉਹੀ ਚੀਜ਼ 10 ਰੁਪਏ ਦੀ ਲੈਣ ਦੇ ਬਜਾਏ ਤੇ ਆਪਾਂ ਸ਼ਹਿਰ ਨੂੰ ਜਾਂਦੇ ਆ, ਘੱਟੋ ਘੱਟ ਹੀ ਪੈਟਰੋਲ ਕਿੱਥੇ ਪਹੁੰਚਿਆ ਹੋਇਆ ਆ, ਤੇ ਉਹ 10 ਰੁਪਏ ਦੀ ਚੀਜ਼ ਲੈਣ ਦੇ ਖਾਤਰ 10 ਕਿਲੋਮੀਟਰ ਸਾਨੂੰ ਅੱਗੇ ਜਾਣਾ ਪੈਂਦਾ। ਉਹ ਘੱਟੋ ਘੱਟ ਵੀ ਜੀ 90 ਰੁਪਏ ਦਾ ਤੇਲ ਲੱਗਦੇ ਲੱਗ ਜਾਂਦਾ, 10 ਰੁਪਏ ਦੀ ਚੀਜ਼ ਵਾ। ਤਾਂ ਦੇਖ ਲਓ ਸਾਡੀ ਮਾਰਕੀਟ ਦੇ ਵਿੱਚ ਕਿੱਦਾਂ ਮੰਨ ਲਓ ਹੈ ਗੰਦਗੀ, ਕਿੱਦਾਂ ਭਰੇ ਪਏ ਆ ਔਰ ਪਤੀਲੇ ਔਰ ਕੋਈ ਵੀ ਚੀਜ਼ ਹੈ ਬਾਹਰ ਅਸੀਂ ਰੱਖ ਕੇ ਤੇ ਗਾਹਕ ਨੂੰ ਕੀ ਦੇਵਾਂਗੇ ਅਸੀਂ?
ਇੱਕ ਦੁਕਾਨਦਾਰ ਹੋਣ ਦੇ ਨਾਤੇ ਤੁਹਾਨੂੰ ਕੀ ਕੀ ਪ੍ਰੋਬਲਮਾਂ ਜਿਹੜੀਆਂ, ਕੀ ਕੀ ਸਮੱਸਿਆਵਾਂ ਝੇਲਣੀਆਂ ਪੈ ਰਹੀਆਂ ਆ ਇਸ ਸੜਕ ਨੂੰ ਪੱਟੇ ਹੋਣ ਦੇ ਕਾਰਨ?
ਦੇਖੋ, ਜਿੰਨੀ ਜਿੰਨੀ ਵੀ ਸਾਡੀ ਮਾਰਕੀਟ ਸੀਗੀ ਸਾਰੀ ਘੱਟੋ ਘੱਟ ਵੀ ਜਿੰਨੇ ਆ ਹਰ ਸਾਲ ਕਮਾਈ ਕਰਦੇ ਸੀ, ਇਹ ਘੱਟੋ ਘੱਟ ਵੀ ਅਸੀਂ 5 ਸਾਲ ਪਿੱਛੇ ਚੱਲ ਗਏ ਆ। ਸਾਹਮਣੇ ਗਾਹਕ ਨੇ ਇੱਥੇ ਆਉਣਾ ਸੀ, ਹੁਣ ਗਾਹਕ ਸ਼ਹਿਰ ਜਾਂਦਾ ਆ ਤੇ ਉਹਨੂੰ ਚੀਜ਼ ਉੱਥੇ ਵਧੀਆ ਲੱਗ ਜਾਂਦੀ, ਉਹ ਵੱਧ ਰੇਟ ਵੀ ਮਿਲ ਜਾਵੇ ਬੇਸ਼ੱਕ ਦੀ, ਰੋਡ ਕਰਕੇ ਅਗਲਾ ਉੱਥੇ ਲੈਣ ਜਾਂਦਾ ਆ। ਇਸ ਕਰਕੇ ਕਹਿੰਦੇ ਸਰਕਾਰ ਨੂੰ ਅਸੀਂ ਜਲਦ ਤੋਂ ਜਲਦ ਇਹ ਰੋਡ ਬਣਾਇਆ ਜਾਵੇ ਜਾਂ ਇਹਦੇ ਪਰ ਪਾਣੀ ਸਟਾਇਆ ਜਾਵੇ, ਮਿੱਟੀ ਘੱਟਾ ਉਡਣੇ ਬੰਦ ਹੋਵੇ। ਬਾਈ ਜੀ, ਤੁਹਾਡਾ ਬਹੁਤ ਧੰਨਵਾਦ ਜੀ।
ਜਿਵੇਂ ਕਿ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜੋ ਦੀਵਾਲੀ ਦਾ ਤਿਉਹਾਰ ਸੀ, ਜਿੱਥੇ ਤੇ ਲੋਕ ਖੁਸ਼ੀਆਂ ਮਨਾਉਂਦੇ ਆ, ਸ਼ਾਪਿੰਗਾਂ ਕਰਦੇ ਆ, ਉਹ ਵੀ ਤਿਉਹਾਰ ਇਹਨਾਂ ਦਾ ਚੌਪਟ ਹੋ ਗਿਆ ਸਿਰਫ ਸੜਕ ਦੇ ਪੱਟੇ ਹੋਣ ਕਰਕੇ। ਆਓ ਪਿੰਡ ਵਾਸੀਆਂ ਨਾਲ ਕਰਦੇ ਆ ਗੱਲਬਾਤ ਕਿ ਉਹਨਾਂ ਨੂੰ ਇਹਨਾਂ ਦੇ ਨਾਲ ਕੀ ਕੀ ਦਿੱਕਤਾਂ ਆ ਰਹੀਆਂ ਹਨ।
ਇਹ ਹਲਕਾ ਐਮਐਲਏ ਦੀ ਬੜੀ ਭਾਰੀ ਗਲਤੀ ਆ, ਜਿਸ ਨੇ ਇਹ ਰੋਡ ਪਹਿਲਾਂ ਹੀ ਪੱਟਤਾ। ਜੇ ਉਹਨਾਂ ਦਾ ਪ੍ਰੋਜੈਕਟ, ਕੰਪਨੀਆਂ ਦਾ ਪ੍ਰੋਜੈਕਟ ਨਹੀਂ ਲੱਗਿਆ ਸੀ, ਇਹਨੂੰ ਪੱਟਣਾ ਨਹੀਂ ਚਾਹੀਦਾ ਸੀ। ਜਿੰਨੇ ਵੀ ਦੁਕਾਨਦਾਰ ਵਾ ਤੇ ਉਹ ਤਿੰਨ ਤਿਉਹਾਰ ਉਹਨਾਂ ਦੇ ਵਰਤ, ਦੁਸਹਿਰਾ, ਦੀਵਾਲੀ, ਇਹਦੇ ਮਿੱਟੀ ਘੱਟੇ 'ਚ ਲੰਘੀ ਆ, ਉਹਨਾਂ ਨੂੰ ਕੋਈ ਵੀ ਇੱਕ ਧੇਲੇ ਦੀ ਆਮਦਨ ਨਹੀਂ ਹੋਈ। ਇਹ ਸਾਰੇ ਲੋਕ, ਸਾਰੇ ਦੁਕਾਨਾਂ ਵਾਲੇ ਬਹੁਤ ਦੁਖੀ ਆ ਇਹ ਐਮਐਲਏ ਦੀ ਗਲਤੀ ਕਰਕੇ। ਜੇ ਉਹਨੇ ਫੋਟੋ ਕਰਵਾਉਣੀ ਸੀ, 2 ਮਹੀਨੇ ਠਹਿਰ ਕੇ ਕਰਵਾ ਲੈਂਦਾ, ਉਹਦਾ ਪ੍ਰੋਜੈਕਟ ਤਿਆਰ ਹੋ ਜਾਂਦਾ, ਫਿਰ ਉਹ ਪਟਾ ਲੈਂਦਾ, ਪਟਾ ਕੇ ਇਹ ਇਸ ਨੂੰ ਰੋਡ ਨੂੰ ਬਣਵਾਉਂਦੇ। ਤੇ ਇਸ ਕਰਕੇ ਐਮਐਲਏ ਦੀ ਗਲਤੀ, ਸਾਰਾ ਦੋਸ਼ ਐਮਐਲਏ ਦਾ। ਸਿਰਫ ਉਹਨੇ ਇੱਕ ਫੋਟੋ ਕਰਵਾਉਣ ਦੇ ਵਜ੍ਹਾ ਕਰਕੇ 2-1.5 ਮਹੀਨਾ ਹੋ ਗਿਆ ਸੜਕ ਪੱਟੀ ਨੂੰ। ਦੁਕਾਨਦਾਰ ਵੀ ਤੰਗ ਹੋਆ, ਆਮ ਪਬਲਿਕ ਵੀ ਤੰਗ ਹੋਆ। ਲਗਭਗ 120 ਵਿਅਕਤੀ ਫੱਟੜ ਹੋ ਗਏ, ਜਾਨੀ ਤੇ ਮਾਲੀ ਨੁਕਸਾਨ ਹੋਇਆ ਉਹਨਾਂ ਦਾ।
ਆਓ ਗੱਲਬਾਤ ਕਰਦੇ ਹਾਂ ਜਸਵਿੰਦਰ ਸਿੰਘ ਜੀ ਨਾਲ, ਜੋ ਕਿ ਇੱਥੇ ਦੁਕਾਨਦਾਰ ਹਨ। ਉਹਨਾਂ ਨੂੰ ਇੱਕ ਦੁਕਾਨਦਾਰ ਹੋਣ ਦੇ ਨਾਤੇ ਕੀ ਕੀ ਪ੍ਰੋਬਲਮਸ ਆ ਰਹੀਆਂ ਨੇ ਸੜਕ ਨੂੰ ਪੱਟੇ ਹੋਣ ਕਾਰਨ। ਆਓ ਗੱਲਬਾਤ ਕਰਦੇ ਉਹਨਾਂ ਦੇ ਨਾਲ।
ਪਹਿਲਾਂ ਮੇਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਨੂੰ ਜਿੱਦਣ ਦੀ ਇਹ ਸੜਕ ਪੱਟੀ ਆ, ਉੱਦਣ ਦੀ ਇੱਕ ਤਾਂ ਐਕਸੀਡੈਂਟ ਬਹੁਤ ਹੁੰਦੇ ਆ ਤੇ ਦੂਏ ਨੰਬਰ 'ਤੇ ਮਿੱਟੀ ਬਹੁਤ ਉੱਡਦੀ ਆ। ਮਿੱਟੀ ਉੱਡਣ ਕਰਕੇ ਗਾਹਕ ਸਾਡੇ ਪੈਂਦਾ ਨਹੀਂ, ਤੇ ਜਿਹੜਾ ਗਾਹਕ ਵੀ ਆ ਉਹ ਬਾਈਪਾਸ ਨੂੰ ਜਾਂਦਾ ਤੇ ਉਧਰ ਸ਼ਹਿਰੋਂ ਚੀਜ਼ ਲੈ ਆਉਂਦਾ, ਹਜੇ ਇੱਧਰ ਸਾਡੇ ਨਹੀਂ ਵੜਦਾ ਕੋਈ, ਤੇ ਸਾਡਾ ਜਿਹੜਾ ਕੰਮ ਦਾ ਧੰਦਾ ਸਾਰਾ ਠੱਪ ਹੋਇਆ ਪਿਆ। ਤੇ ਬਸ ਸਾਡੀ ਤਾਂ ਇਹੀ ਆ ਵੀ ਜਲਦੀ ਜਲਦੀ ਇਹ ਸੜਕ ਬਣਾਈ ਜਾਵੇ, ਸਾਡੀ ਤਾਂ ਇਹੀ ਰਿਕੁਐਸਟ ਹੈ ਸਰਕਾਰ ਅੱਗੇ।
ਇਹ ਸਨ ਲੰਗੜੋਆ ਪਿੰਡ ਦੇ ਪਿੰਡ ਵਾਸੀ, ਦੁਕਾਨਦਾਰ ਅਤੇ ਪੰਚ ਸਰਪੰਚ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਸੜਕ ਦੇ ਖਸਤਾ ਹਾਲਤ ਜਾਂ ਇਹਦਾ ਜੋ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਉਹਨੂੰ ਲੈ ਕੇ। ਹੋਪ ਸੋ ਕਿ ਇਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਆ ਉਹ ਜਲਦੀ ਤੋਂ ਜਲਦੀ ਸਰਕਾਰ ਸੁਣੇਗੀ ਤੇ ਸੋਲਵ ਕੀਤੀਆਂ ਜਾਣਗੀਆਂ।